Good morning everyone, welcome to back. ਅੱਜ ਦਾ ਸਾਡਾ ਨਿਊ ਬਲੌਗ। ਮੇਰਾ ਪੁੱਤੂ ਉੱਠ ਗਿਆ, ਉੱਠ ਕੇ ਲੱਗਿਆ ਹੋਇਆ ਸ਼ੀਸ਼ੀ ਪੀਣ ਸਾਢੇ ਤਿੰਨ ਵਜੇ। ਜੋਤਾ ਮੇਰਾ ਲੱਗਿਆ ਚਾਹ ਪੀਣ ਤੇ ਆ ਅਲਮਾਰੀ ਇੱਥੋਂ ਖੋਲ ਕੇ ਟਾਕੀ ਜੀ ਚਾਹ ਤੇ ਬ੍ਰੈਡ। ਹੁਣੇ ਗਿਆ ਸੀ ਦੁਕਾਨ ਤੇ, ਚੀਜ਼ੀਆਂ ਲੈ ਕੇ ਆਇਆ। ਇੱਕ ਲਿਆਂਦਾ ਸੀ ਭੁਜੀ ਦਾ ਪੈਕਟ, ਮੈਂ ਥੋੜਾ ਜਿਹਾ ਖਾਧਾ ਚਾਹ ਨਾਲ, ਹੁਣੇ ਮੈਂ ਚਾਹ ਪੀਤੀ ਆ। ਆਹ ਚੀਜ਼ੀਆਂ ਚੂਜੀਆਂ ਲੈ ਕੇ ਆਇਆ ਜਾ ਕੇ, ਆਏ ਚੀਜ਼ੀਆਂ ਲਿਆ ਕੇ ਡੱਬਾ ਭਰ ਲਿਆ। ਇਹਨੂੰ ਮੈਂ ਕਿਹਾ ਲੁਕੋ ਦੇ, ਕਾਕਾ ਆਉਣੇ ਵਾਲਾ, ਉਹਨੇ ਸਾਰੀਆਂ ਖਾ ਜਾਣੀਆਂ ਨੇ। ਚੀਜ਼ੀਆਂ, ਕੁਰਕੁਰੇ, ਚਿਪਸ, ਇਹ ਗੋਲ ਗੱਪੇ ਦੇ ਪੈਕਟ, ਭੁਜੀਆ, ਇਹ ਵੀ ਭੁਜੀਆ। ਇੱਕ ਆ ਡੱਬਾ ਲਿਆਇਆ ਟੋਫੀਆਂ ਟਾਫੀਆਂ ਦਾ, ਕੁਛ ਖਿਲਾਰ ਖਲੂਰ ਲਈਆਂ ਟੋਫੀਆਂ, ਚੋਕਲੇਟਾਂ। ਇੱਕ ਆਹ ਪੈਕਟ ਜਿਹੜਾ ਮੈਂ ਖੋਲ੍ਹਿਆ ਸੀਗਾ ਉਹਦੇ ਨਾਲ ਦਾ। ਤੇ ਆ ਮੈਂ ਤਿੰਨ ਪੈਕਟ ਲੈ ਲਏ ਨੇ। ਇੱਕ ਮੈਂ ਕੁਰਕੁਰੇ ਲੈ ਲਏ ਨੇ ਤਾਂ ਮੈਂ ਕਿਹਾ ਮੈਂ ਲੈ ਲਾਂ ਇੱਕ ਕੁਰਕੁਰਾ, ਤੇ ਆ ਦੋ ਬਿਸਕੁਟ ਮੈਂ ਇੱਧਰ ਕੱਢ ਲਏ ਨੇ, ਇਹ ਵੀ ਪਿੱਛੇ ਲੈ ਕੇ ਆਈ ਸੀ। ਹੁਣ ਮੈਂ ਕਿਹਾ ਕਾਕੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਲੁਕੋ ਦੇ, ਜਦੋਂ ਕਾਕਾ ਆ ਗਿਆ ਉਹਨੇ ਸਾਰੀਆਂ ਚੀਜ਼ਾਂ ਤੇਰੀਆਂ ਚੱਕ ਲੈਣੀਆਂ ਨੇ, ਫਿਰ ਇਹਨੇ ਰੋਣਾ।
ਮਮਾ, ਮੈਨੂੰ ਨਾ ਉਹ ਡੱਬਾ ਦੇ ਦਿਓ, ਡੱਬਾ।
ਡੱਬਾ ਲੈ ਜਾ। ਚੱਲ ਤੂੰ ਬੈਠ ਦੇ, ਚੱਲ ਮੈਂ ਤੈਨੂੰ ਉਧਰ ਹੀ ਝਾਤ ਕਰਦੀ ਆ।
ਕੀ ਕਰਦੇ?
ਝਾਤ, ਝਾਤੀਆਂ ਝਾਤੀਆਂ ਇੱਧਰ ਹੀ ਆਪਾਂ ਝਾਤੀਆਂ ਝਾਤੀਆਂ ਕਰਦੇ ਜੋਤ ਨੂੰ। ਆ ਜਾ, ਕਿੱਥੇ ਖੋ ਗਈ ਜੋਤਾਂ? ਜੇ ਮੈਂ ਇੱਥੇ ਰੋਟੀ ਬਣਾਉਣੀ ਆ ਨਾ, ਕਾਕਾ ਤੇ ਜੋਤ ਇੱਥੇ ਬੈਠ ਜਾਂਦੇ ਨੇ, ਫਿਰ ਇੱਥੇ ਹੀ ਫੜ ਫੜ ਕੇ ਰੋਟੀਆਂ ਖਾਈ ਜਾਂਦੇ ਗਰਮ ਗਰਮ। ਮੇਰੇ ਹੁਣ ਗੇੜੇ ਘੱਟ ਲੱਗਦੇ ਨੇ, ਪਰ ਕਾਕਾ ਤਾਂ ਲਵਾ ਦਿੰਦਾ ਗੇੜੇ ਮੇਰੇ। ਕਾਕਾ ਦਾ, ਹਾਂ, ਕਾਕਾ ਤਾਂ ਆਪਣੇ ਕਮਰੇ 'ਚ ਰੋਟੀ ਖਾਂਦਾ, ਖਾਸ ਕਰ ਉੱਧਰ ਪੈਂਦਾ ਕਾਕਾ। ਮੈਂ ਤੇ ਜੋਤ ਇੱਧਰ ਪੈਂਦੀ ਆ। ਦੋ ਦਿਨ ਉੱਧਰ ਪਈ ਸੀਗੀ ਮੈਂ, ਤੇ ਤੀਜੇ ਦਿਨ ਕਾਕੇ ਨੇ ਮੈਨੂੰ ਉੱਧਰ ਬਾੜਤਾ ਕਮਰੇ 'ਚ, ਕਹਿੰਦਾ ਉੱਧਰ ਹੀ ਜਾਓ, ਕਿਉਂਕਿ ਇਹ ਗੱਦੇ ਨਿਊ ਨੇ ਨਾ। ਮੈਂ ਜਿੱਦਣ ਇੱਧਰ ਮਕਾਨ ਚੇਂਜ ਕਰੇ ਉੱਦਣ ਹੀ ਚੱਕੇ ਨੇ ਗੱਦੇ। ਜਿਹੜੇ ਪੁਰਾਣੇ ਗੱਦੇ ਸੀਗੇ ਉਸ ਬੈੱਡ ਦੇ ਸੀਗੇ, ਉਹ ਚੂਹਿਆਂ ਨੇ ਖਾ ਲਏ ਸੀ। ਇਹ ਤਾਂ ਗੱਦੇ ਨਵੇਂ ਨੇ ਹਜੇ, ਤੇ ਆਹ ਗੱਦੇ ਚੂਹੇ ਨੇ ਖਾ ਲਏ ਸੀ ਬੈੱਡ ਦੇ, ਫਿਰ ਉਹ ਸਿੱਟੇ। ਇਸ ਬੈੱਡ ਵਾਸਤੇ ਮੈਂ ਨਵੇਂ ਗੱਦੇ ਮੰਗਾਏ, ਠੀਕ ਆ। ਜਿਹੜੇ ਆਹ ਗੱਦੇ ਨੇ ਉਹ ਇਸ ਬੈੱਡ ਦੇ ਨੇ, ਤੇ ਉਹ ਕਾਕੇ ਨੇ ਇੱਧਰ ਰੱਖਤੇ। ਆਹ ਵਾਲੇ ਜਿਹੜੇ ਨਵੇਂ ਹੁਣ ਖਰੀਦ ਕੇ ਲਿਆਂਦੇ ਨੇ ਕੁਛ ਦਿਨ ਪਹਿਲਾਂ, ਤਾਂ ਉਹ ਇਹਦੇ 'ਤੇ ਵਿਛਾਏ ਨੇ, ਪੋਲੇ ਜ਼ਿਆਦਾ ਨੇ। ਮੈਂ ਕਾਕੇ ਨੂੰ ਕਿਹਾ ਸੀ ਵੀ ਮੈਨੂੰ ਦੋ ਦਿਨ ਇਹ 'ਤੇ ਪੈ ਜਾਂਦੇ, ਕਿਉਂਕਿ ਰਿਬੌਂਡਿੰਗ ਕਰਵਾਉਣ ਕਰਕੇ ਨਾ ਇੱਥੇ ਸਿਰ ਲਟਕਾ ਕੇ ਪੈਣਾ ਪੈਂਦਾ, ਬਾਲ ਲਟਕਾ ਕੇ, ਕਿਉਂਕਿ ਵਾਲ ਆਪਾਂ ਇਕੱਠੇ ਨਹੀਂ ਕਰ ਸਕਦੇ।
ਵਾਲ ਲਟਕਾ ਕੇ ਪੈਣਾ ਹੁੰਦਾ ਤਿੰਨ ਚਾਰ ਦਿਨ। ਮੈਂ ਕਾਕੇ ਨੂੰ ਕਿਹਾ, ਮੈਂ ਕਿਹਾ ਮੈਨੂੰ ਅੰਦਰ ਪੈ ਜਾਂਦੇ ਦੋ ਤਿੰਨ ਦਿਨ, ਵੀ ਉਹ ਗੱਦੇ ਪੋਲੇ ਨੇ, ਥੋੜ੍ਹੇ ਜਿਹੇ ਕੈੜੇ ਨੇ, ਪੁਰਾਣੇ ਗੱਦੇ ਨੇ ਨਾ, ਕਾਫੀ ਕਈ ਸਾਲ ਪੁਰਾਣੇ, ਤੇ ਆਹ ਚੀਜ਼ ਬਹੁਤ ਦਰਦ ਕਰਦੀ ਸੀ ਜਦੋਂ ਮੈਂ ਤਾਂ ਕਿਨਾਰੇ ਦੇ ਸਿਰ ਰੱਖ ਕੇ ਪੈਂਦੀ ਸੀ। ਫਿਰ ਦੋ ਦਿਨ ਮੈਂ ਉੱਧਰ ਕਮਰੇ 'ਚ ਪਈਆਂ, ਬਾਕੀ ਦਿਨ ਇੱਥੇ ਪਈਆਂ, ਰਾਤ ਵੀ ਅਸੀਂ ਇੱਥੇ ਪਈਆਂ ਮਾਵਾਂ ਧੀਆਂ। ਸਾਨੂੰ ਕਾਕੇ ਨੇ ਉਹ ਕਮਰੇ 'ਚੋਂ ਕੱਢਤਾ, ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਮੇਰੇ ਗੱਦੇ ਦੋ ਪੋਲੇ ਪੋਲੇ, ਮੈਂ ਉੱਧਰੇ ਪੈਣਾ ਆਪਦੇ ਕਮਰੇ 'ਚ। ਉਹ ਕਮਰਾ ਠੰਡਾ ਹੈ ਹਜੇ ਇਹਦੇ ਨਾਲੋਂ, ਇਹ ਬਰਾਂਡੇ 'ਚ ਗਰਮੀ ਹੈ ਤੇ ਲੁੱਬੀ 'ਚ ਉਹ ਕਮਰਾ ਠੰਡਾ ਬਹੁਤ ਆ, ਬਹੁਤ ਜ਼ਿਆਦਾ ਠੰਡਾ ਹੈ ਉੱਧਰ। ਦੇਖੋ ਬੰਦਾ ਚਾਹ ਛੱਡ ਕੇ ਨਾ, ਸਪੈਸ਼ਲ ਮੈਂ ਚਾਹ ਬਣਾ ਕੇ ਦਿੱਤੀ ਆ, ਦੁੱਧ ਪੱਤੀ, ਠੀਕ ਆ, ਉਹ ਦੁੱਧ ਪੱਤੀ ਕੌਲੀ 'ਚ ਪਈ ਆ, ਬ੍ਰੈਡ ਪਏ ਨੇ, ਤੇ ਆ ਬੰਦਾ ਚਿੰਗਮਾਂ ਖਾਣ ਲੱਗਿਆ, ਬੱਬਲ ਗਮ।
ਮੰਮਾ।
ਹਾਂ।
ਆ ਬੱਚੂ।
ਹਾਂ ਬੋਲ।
ਬੱਚੂ।
ਬੱਛੂ ਬਣਿਆ ਹੋਇਆ, ਹਾਂ।
ਅੱਛਾ ਤੇ ਨਹੀਂ।
ਅਜੇ ਸੋਫਿਆਂ ਦੇ ਆਹ ਕਵਰ ਬਣਵਾਉਣੇ ਨੇ ਨੇ ਕਾਕੇ ਨੂੰ ਕਿਹਾ ਸੀ ਬਣਵਾਉਣੇ ਦੇ ਦੇ, ਬਣਵਾ ਲਾ, ਇਹਨਾਂ ਦੇ ਕਵਰ ਬਣਵਾਉਣੇ ਪੈਣਗੇ। ਕਾਕਾ ਕਹਿੰਦਾ ਵੈਸੇ ਨਹੀਂ ਮਿਲਣੇ।
ਹਾਂ।
ਟੇਬਲ 'ਤੇ ਸ਼ੀਸ਼ਾ ਨਹੀਂ ਧਰਿਆ ਹਜੇ। ਹਾਂ, ਪਲਾਈ ਉਹ ਆ, ਪਲਾਈ ਦੇ ਉੱਤੇ ਐਂ ਜਦੋਂ ਪਾਣੀ ਪੂਣੀ ਡੁੱਲਦਾ ਫਿਰ ਖਰਾਬ ਵੀ ਹੋ ਸਕਦੀ ਹੈ ਨਾ, ਪਲਾਈ ਫੁੱਲ ਜਾਂਦੀ ਹੈ ਪਾਣੀ ਡੁੱਲਣ ਨਾਲ। ਹਾਂ, ਪਾਣੀ ਡੁੱਲਿਆ ਉਹ ਤਾਂ ਪੁੱਤ ਇੰਨਾ ਕੁ ਤਾਂ ਰੋਜ਼ ਡੁੱਲਦਾ। ਟੇਬਲ ਦੇ ਉੱਤੇ ਸ਼ੀਸ਼ਾ ਲਿਆ ਕੇ ਰੱਖਣਾ।
ਦੇਖੋ ਵੀ।
ਸੋਫਿਆਂ ਦੇ ਉੱਤੇ ਹਜੇ ਕਵਰ ਬਣਾਉਣੇ ਨੇ, ਬਣਾਉਣੇ ਪਤਾ ਨਹੀਂ ਦੇਤੇ ਕਾਕੇ ਨੇ ਕਿ ਦੇਣੇ ਨੇ, ਕਿਹਾ ਸੀ ਕਵਰ ਬਣਾਉਣੇ ਦੇ ਦੇ।
ਚਾਚੀ ਹੈ।
ਪੈਸੇ ਮੈਂ ਹੀ ਰੱਖੇ ਸੀ ਹੁਣੇ, ਜਦੋਂ ਦੁਕਾਨ 'ਤੇ ਚੀਜ਼ੀ ਲੈਣ ਗਏ ਸੀ ਨਾ, ਉੱਥੋਂ ਮੁੜੇ ਸੀਗੇ। ਇੰਨਾ ਚੰਗਾ ਵੀ ਦੁਕਾਨ ਆ ਇੱਥੇ ਨਾ, ਆਹ ਰੋਡ ਪਾਰ ਕਰਕੇ ਪਰਲੇ ਪਾਸੇ ਨਾਲੇ ਦੁਕਾਨ ਆ ਉਸ ਰੋਡ 'ਤੇ, ਨਾਲੇ ਆਟਾ ਚੱਕੀ ਆ।
ਮੈਂ ਤੇ ਨਾ ਜਾ ਕਰੂੰ। ਮੈਂ ਤੇ ਨਾ ਨਾ ਜਾ ਕਰੂੰ।
ਮੱਕੀ ਦਾ, ਕਣਕ ਦਾ, ਜਦੋਂ ਮਰਜ਼ੀ ਆਟਾ ਨਾਲੇ ਪਿਹਾਓ ਅਤੇ ਨਾਲੇ ਤਾਜ਼ਾ ਤਾਜ਼ਾ ਲੈ ਲਓ, ਪੀਸਦਾ ਪੀਸਦਾ ਹੈ ਨਾ।
ਮੈਂ ਜਾ ਕਰ।
ਅਤੇ ਨਾਲੇ ਕਰਿਆਨੇ ਦੀ ਦੁਕਾਨ ਆ, ਕਰਿਆਨੇ ਦੀ ਦੁਕਾਨ ਇੱਕ ਇੱਧਰ ਨਾਲ ਵੀ ਆ। ਆਪਾਂ ਨੂੰ ਦੋ ਤਿੰਨ ਦੁਕਾਨਾਂ ਜਮਾਂ ਹੀ ਨਾਲ ਨੇ ਘਰ ਦੇ।
ਦੇਖੋ, ਮੈਂ ਨਾ ਇਹ ਪਹਿਚਾਨ, ਮਮਾ, ਮੈਂ ਨਾ ਇਹ ਪਹਿਚਾਨ ਨਾਲ ਨਾ ਜਾ ਕਰੂੰ, ਅੱਗੇ ਬੋਲੋ ਨਾ, ਠੀਕ ਹੈ?
ਹਾਂ। ਠੀਕ ਆ। ਜੇ ਗੇਟ ਤੋਂ ਨਿ ਵੀਰੇ ਮੈਂ ਘਸੁੰਨ ਮਾਰਨਾ ਗਿੱਚੀ 'ਚ, ਮੈਨੂੰ ਬੋਲਣ ਨਹੀਂ ਦਿੰਦੀ, ਕਹਿੰਦੀ ਬੋਲਣਾ। ਗੇਟ 'ਚੋਂ ਨਿਕਲ ਕੇ ਇੱਧਰ ਨੂੰ ਜਾਵਾਂਗੇ ਤਾਂ ਮੇਨ ਰੋਡ ਆ ਜਾਊਗਾ, ਇੱਧਰ ਨੂੰ ਜਾਵਾਂਗੇ ਜੋਤ ਦੇ ਸਕੂਲ ਵਾਲਾ ਰੋਡ ਆ ਜਾਊਗਾ।
ਪੂਜਾ ਵੀ।
ਵੀ ਮੈਂ ਹੁਣ ਜਮਾਂ ਹੀ ਵਿਚਾਲੇ ਆ ਗਈ ਹਾਂ, ਦੋਨੇ ਸਾਈਡ ਮੇਨ ਰੋਡ ਲੱਗਦੇ ਅਤੇ ਜੋਤ ਦਾ ਸਕੂਲ ਇੱਥੋਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨੇੜੇ ਹੋ ਗਿਆ।
ਨਾਨੀ ਫਿਰ ਪੂਜਾ ਨਹੀਂ ਕਰੂੰਗੀ।
ਉਹ ਜੋਤ ਨੇ ਬਣਾਇਆ ਮੰਦਰ ਤੇ ਦੇਖੋ ਹੁਣ ਜੋਤ ਕਰੂਗਾ ਜੈ। ਦੇਖ, ਨਹੀਂ ਬੋਲਦੀ, ਨਹੀਂ ਮੈਂ ਗੁੰਗੀ ਹੋ ਜਾਣਾ।
ਬੋਲਾਂ ਬੋਲਾਂ ਨਹੀਂ।
ਦੇਖੀ, ਬੋਲ ਸਕਦੀ ਹਾਂ? ਬੋਲ ਲਵਾਂ?
ਇਹ ਫੋਟੋ ਨਾ ਉਧਰਲੇ ਘਰੇ ਆਪਣੇ ਪੁਰਾਣੇ ਲਾਈਆਂ ਸੀਗੀਆਂ ਬੁੱਧ ਦੇਵ ਜੀ ਦੀਆਂ। ਤੇ ਇੱਕ ਇਹ ਵੱਡੀ ਫੋਟੋ ਆ, ਇੱਕ ਛੋਟੀ ਫੋਟੋ ਉੱਪਰ ਲੱਗੀ ਸੀ, ਇੱਕ ਜਾਣੀ ਨੀਚੇ ਲੱਗੀ ਸੀ। ਦੋ ਫੋਟੋਆਂ ਉਧਰ ਮੰਦਿਰ 'ਚ ਪਈਆਂ ਨੇ, ਬਾਬੇ ਵਾਲੇ ਉਧਰ ਮੰਦਿਰ 'ਚ ਰੱਖਤੀਆਂ। ਇਹ ਨਾ ਉਧਰੋਂ ਉਤਾਰ ਲਈਆਂ ਸੀਗੀਆਂ, ਹਜੇ ਇੱਧਰ ਲਾਈਆਂ ਨੇਗੀਆਂ। ਇਹ ਕਿਸੇ ਕਿੱਲ ਕੁੱਲ ਨਾਲ ਨਹੀਂ ਲੱਗਣੀਆਂ, ਲੱਗਣੀਆਂ ਡਬਲ ਟੇਪ ਨਾਲ। ਤੇ ਡਬਲ ਟੇਪ ਹਜੇ ਲੈ ਕੇ ਨਹੀਂ ਆਂਦੀ। ਕਾਫੀ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਡਬਲ ਟੇਪ ਨਾਲ ਲੱਗਣਗੀਆਂ। ਤੇ ਕਾਕੇ ਨੂੰ ਕਿਹਾ ਸੀ ਡਬਲ ਟੇਪ ਲਿਆਈ।
ਉਹ ਤੇ
ਹਾਂ, ਡਬਲ ਟੇਪ ਨਾਲ ਲੱਗਣਗੇ ਨਾ ਦੀਵਾਰ ਤੇ, ਕਿਤੇ ਲਗਾ ਦਾਂਗੇ ਕਿਤੇ ਜਿੱਥੇ ਸਹੀ ਲੱਗਣਗੇ, ਜਾਂ ਉਹ ਦੀਵਾਰ ਤੇ ਚਿਪਕਾ ਦਾਂਗੇ।
ਮੈਨੂੰ ਡਬਲ ਟੇਪ ਚਾਹੀਦੀ ਹੈ।
ਤੂੰ ਹੀ ਲੈ ਲਈ, ਤੂੰ ਹੀ ਲੈ ਲਈ, ਤੈਨੂੰ ਵੀ ਲਿਆ ਦੂੰਗੀ।
ਹਾਂ, ਤੇ
ਡੱਬਾ ਨਾ ਤੋੜਦੀ, ਸੋਹਣਾ ਹੈ। ਅਸੀਂ ਚੀਜ਼ ਇਹ 'ਚ ਨਾ ਥੋੜ੍ਹੀਆਂ ਜਿਹੀਆਂ ਸੀ ਟੋਫੀਆਂ, ਚੋਕਲੇਟਾਂ। ਫਿਰ ਮੈਂ ਉਹਨੂੰ ਕਿਹਾ ਦੁਕਾਨ ਵਾਲੀ, ਮੈਂ ਕਿਹਾ ਤੂੰ ਮੈਨੂੰ ਡੱਬਾ ਦੇ ਦੇ, ਡੱਬਾ ਵਧੀਆ ਸੀਗਾ, ਸੋਹਣਾ ਲੱਗਿਆ ਮੈਨੂੰ। ਮੈਂ ਕਿਹਾ ਤੂੰ ਡੱਬਾ ਹੀ ਦੇ ਦੇ। ਮੈਂ ਕਿਹਾ ਜਿਹੜੇ ਪੰਜ ਦਸ ਰੁਪਏ ਡੱਬੇ ਤੇ ਲੈਣੇ ਲੈ ਲੈ। ਕਹਿੰਦੀ ਕੋਈ ਗੱਲ ਨਹੀਂ, ਆਈ ਲੈ ਜਾ। ਮੈਨੂੰ ਕੀ ਲਾਲਚ ਹੁੰਦਾ, ਮੈਨੂੰ ਐਵੇਂ ਦੇ ਸੋਹਣੇ ਸੋਹਣੇ ਡੱਬੇ ਜ਼ਿਆਦਾ ਪਸੰਦ ਆ, ਕਿਉਂਕਿ ਜਿਵੇਂ ਮੈਂ ਘਿਓ ਘਰੇ ਬਣਾਉਣੀ ਆ ਨਾ ਦੇਸੀ, ਫਿਰ ਮੈਨੂੰ ਐਂ ਹੁੰਦਾ ਵੀ ਮੈਂ ਘਿਓ ਪਾ ਪੂ ਕੇ ਰੱਖ ਲੈਂਦੀ ਆ।
ਤੋ ਮੇਰਾ
ਤੂੰ ਲੈ ਲਈ ਭੈਣੇ, ਨਾ ਦਈ।
ਤਾਂ ਉਹਨਾਂ ਚਾਹੀਦਾ ਤਾਂ ਨਹੀਂ ਦਿੱਤਾ।
ਦੇਖ ਲੈ, ਤੇਰਾ ਹੀ ਚਿਹਰਾ ਦਿਖਦਾ, ਮੇਰਾ ਚਿਹਰਾ ਨਹੀਂ ਦਿਖਦਾ ਹੈ। ਦੇਖ ਆ ਦੇਖ, ਐਂ ਕਰਕੇ ਤੇਰਾ ਹੀ ਚਿਹਰਾ ਉਹ ਦੇਖਾ, ਮੇਰਾ ਹੱਥ ਨਾ ਤੇਰਾ ਹੀ ਚਿਹਰਾ ਦਿਖਾਉਂਦੀ ਆ, ਮੈਂ ਆਪਣਾ ਚਿਹਰਾ ਜਮਾ ਨਹੀਂ ਦਿਖਾਇਆ। ਤੂੰ ਕਿਹਾ ਸੀ ਨਾ ਵੀ ਬਲੌਗ ਜਦੋਂ ਆਪਦਾ ਚਿਹਰਾ ਨਾ ਦਿਖਾਈ, ਮੇਰਾ ਹੀ ਦਿਖਾਈ।
ਆਨਾ ਹੱਥ ਤੋਂ ਥਾਇਆ।
ਕੋਈ ਨਹੀਂ, ਮੈਂ ਆਪਦਾ ਹੱਥ ਕੱਟ ਦੂੰਗੀ, ਉਹਨਾਂ ਕੋ ਬਲੌਗ ਕੇ ਕੱਟ ਦੂੰਗੀ ਜਿੱਥੇ ਮੇਰਾ ਹੱਥ ਦਿਖਦਾ। ਇਹ ਮੈਨੂੰ ਕਹਿੰਦੀ ਸਿਰਫ ਮੇਰਾ ਚਿਹਰਾ ਦਿਸਣਾ ਚਾਹੀਦਾ ਬਲੌਗ 'ਚ, ਹੋਰ ਤੇਰਾ ਚਿਹਰਾ ਨਹੀਂ ਦਿਸਣਾ ਚਾਹੀਦਾ, ਕੁਛ ਨਹੀਂ ਦਿਖਣਾ ਚਾਹੀਦਾ, ਤੂੰ ਬਲੌਗ ਦੇ ਵਿੱਚ ਨਹੀਂ ਆਉਣੀ ਚਾਹੀਦੀ, ਹੈ ਨਾ?
ਦੇਖੋ,
ਇਹ ਕਹਿੰਦੀ ਮੈਂ ਯੂਟਿਊਬਰ ਬਣਨਾ ਵੱਡੀ, ਬਹੁਤ ਵੱਡੀ ਯੂਟਿਊਬਰ ਬਣਨਾ, ਸਿਰਫ ਯੂਟਿਊਬ 'ਤੇ ਮੈਂ ਹੀ ਛਾ ਜਾਵਾਂ, ਮੈਂ ਹੀ ਦਿਖਾਂ, ਤੂੰ ਨਾ ਦਿਖੇ। ਮੈਂ ਕਿਹਾ ਠੀਕ ਆ ਭਾਈ।
ਮੈਂ ਬਹੁਤ ਸਾਰੇ ਬਲੌਗ ਬਣਾਏ।
ਹਾਂ, ਬਹੁਤ ਸਾਰੇ ਬਲੌਗ ਬਣਾਏ ਨੇ।
ਮੰਮਾ, ਮੰਮਾ, ਗਿਣਤੀ ਤਾਰੋ ਕਿੰਨੇ ਬਣਾਏ?
ਕੀ ਕਰਾਂ?
ਤਾਰੋ ਕਿੰਨੇ ਬਣਾਏ?
ਬਤਾ ਦੇਵਾਂ, ਜੋਤ ਨੇ ਬਲੌਗ ਬਣਾਏ ਨੇ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਪੰਜ ਬਲੌਗ ਬਣਾਇਆ ਜੋਤ ਨੇ, ਪੰਜ।
ਲਾ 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 ਲਾ।
ਅੱਜ ਜੋਤਾ ਗਿਆ ਨਹੀਂ ਸਕੂਲੇ ਤੇ ਜੋਤੇ ਨੇ ਕੀਤੀ ਅੱਜ ਛੁੱਟੀ। ਇਹ ਸਵੇਰੇ ਸੁੱਤਾ ਪੰਜ ਵਜੇ, ਛੇ ਵਜੇ ਸਾਡਾ ਅਲਾਰਮ ਵੱਜ ਜਾਣਾ, ਛੇ ਵਜੇ ਅਸੀਂ ਉੱਠਣਾ। ਅੱਜ ਇੰਨੀ ਠਾਲੀ, ਇੰਨੀ ਠਾਲੀ, ਮੈਂ ਉੱਠੀ ਓ ਨਹੀਂ। ਫਿਰ ਮੈਂ ਵੀ ਸੋਏ ਗਈ, ਢੀਠ ਜਿਹੀ ਹੋ ਗਈ। ਮੈਂ ਕਿਹਾ ਚੱਲ ਸੋਏ ਜਾ ਹੁਣ ਤੂੰ ਵੀ, ਅੱਜ ਇਹਦੀ ਛੁੱਟੀ ਹੋ ਗਈ ਆ, ਸਵੇਰੇ ਫੇਰ ਛੁੱਟੀ ਆ, ਸਵੇਰੇ ਪੀਟੀਐਮ ਆ ਇਹਦਾ,
ਹੇ।
ਸਵੇਰੇ ਜਾਣਾ ਸੀ ਨੇ ਪੀਟੀਐਮ ਤੇ। ਇਹ ਉੱਠੀ ਆ ਸਾਢੇ ਤਿੰਨ ਵਜੇ, ਸਵੇਰੇ ਪੰਜ ਵਜੇ ਸੁੱਤੀ ਆ, ਮਤਲਬ ਸਾਰੀ ਰਾਤ ਨਹੀਂ ਸੁੱਤੀ, ਸਾਰੀ ਰਾਤ ਜਾਗਦੀ ਰਹੀ, ਪੰਜ ਵਜੇ ਸਵੇਰੇ ਸੁੱਤੀ ਤੇ ਦੁਪਹਿਰ ਦੇ ਸਾਢੇ ਤਿੰਨ ਵਜੇ ਸੁੱਤੀ ਉੱਠੀ ਆ ਭੈਣ ਜੀ। ਮੈਂ ਸਾਰੇ ਕੰਮ ਕੁੰਮ ਕਰ ਲਏ, ਮੈਨੂੰ ਕਹਿੰਦੀ ਰਾਤ ਹੋ ਗਈ ਆ।
ਮੈਂ ਛੋਟਾ ਬੰਦਾ ਪੰਜ ਤਾਂ ਗਾਇਸ,
ਇਹ ਨਹੀਂ ਕਿ ਵੀ ਸਵੇਰ ਹੋ ਗਈ, ਮੈਨੂੰ ਉੱਠ ਕੇ ਕਹਿੰਦੀ ਰਾਤ ਹੋ ਗਈ ਆ।
ਛੋਟਾ ਬੱਚਾ ਬਣ ਕੇ ਖਾਣਾ, ਠੀਕ ਹੈ ਨਾ ਗਾਇਸ?
ਕਿੱਧਰ ਚੱਲੇ ਆ ਤੂੰ?
ਛੋਟਾ ਬੱਚਾ ਬਣ ਕੇ।
ਬਣ ਬਣ, ਛੋਟਾ ਬੱਚਾ ਬਣ।